ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਗੱਲ ਕਰਦੇ ਹਾਂ ਮੱਤ ਤੇ ਪਰਦਾ ਵੀਡੀਓ ਦੀ, ਜਿਸ ਵਿੱਚ ਕਿ ਪ੍ਰੀਤ ਤਾਂ ਸੱਚ ਦਾ ਸਾਥ ਦਿੰਦੀ ਹੈ ਤੇ ਉਹ ਵਿੱਕੀ ਨੂੰ ਪੁਲਿਸ ਨੂੰ ਫੜਾ ਦਿੰਦੀ ਹੈ। ਉਸ ਨੂੰ ਇਹ ਪਤਾ ਹੁੰਦਾ ਹੈ ਕਿ ਜੇ ਮੈਂ ਅੱਜ ਇਹ ਇਹ ਕੰਮ ਨਾ ਕੀਤਾ ਤਾਂ ਇਸ ਦੀਆਂ ਗਲਤੀਆਂ ਹੋਰ ਵੀ ਜ਼ਿਆਦਾ ਵੱਧਦੀਆਂ ਜਾਣੀਆਂ ਹੈ, ਇਸ ਨੇ ਸੁਧਰਨ ਦੀ ਬਜਾਏ ਹੋਰ ਵੀ ਜ਼ਿਆਦਾ ਵਿਗੜਨਾ ਹੈ। ਪਰ ਇਹ ਗੱਲ ਪ੍ਰੀਤ ਦੀ ਸੱਸ ਨੂੰ ਚੰਗੀ ਨਹੀਂ ਲੱਗਦੀ ਕਿ ਮੇਰਾ ਮੁੰਡੇ ਨੂੰ ਪ੍ਰੀਤ ਨੇ ਫੜਾ ਦਿੱਤਾ ਹੈ ਤੇ ਉਹ ਸਾਰੀਆਂ ਗਲਤੀਆਂ ਪ੍ਰੀਤ ਵਿੱਚ ਹੀ ਕੱਢਦੀ ਹੈ ਤੇ ਪ੍ਰੀਤ ਨੂੰ ਕੁੱਟਦੀ ਮਾਰਦੀ ਵੀ ਹੈ ਤੇ ਉਸ ਨੂੰ ਆਪਣੇ ਘਰੋਂ ਵੀ ਕੱਢ ਦਿੰਦੀ ਹੈ, ਜਦ ਕਿ ਉਸ ਨੂੰ ਸਾਰਾ ਪਤਾ ਹੈ ਕਿ ਮੇਰਾ ਮੁੰਡਾ ਹੀ ਗਲਤ ਹੈ, ਪਰ ਫਿਰ ਵੀ ਉਹ ਪ੍ਰੀਤ ਦੀ ਕੋਈ ਵੀ ਗੱਲ ਨਹੀਂ ਮੰਨਦੀ ਤੇ ਪ੍ਰੀਤ ਨੂੰ ਘਰੋਂ ਬਾਹਰ ਕੱਢ ਦਿੰਦੀ ਹੈ। ਫਿਰ ਪ੍ਰੀਤ ਵਿਚਾਰੀ ਰੋਂਦੀ ਰੋਂਦੀ ਸੰਦੀਪ ਦੇ ਘਰੇ ਚਲੀ ਜਾਂਦੀ ਹੈ ਤੇ ਸੰਦੀਪ ਨੂੰ ਸਾਰਾ ਕੁਝ ਦੱਸ ਦਿੰਦੀ ਹੈ ਕਿ ਮੈਨੂੰ ਮੰਮੀ ਨੇ ਘਰੋਂ ਕੱਢ ਦਿੱਤਾ ਹੈ। ਫਿਰ ਇੱਥੇ ਸੰਦੀਪ ਬੋਲਦੀ ਹੈ ਕਿ ਪ੍ਰੀਤ, ਤੂੰ ਰੋਈ ਨਾ ਜਾ, ਚੱਲ ਅੰਦਰ ਚੱਲ। ਪਰ ਇੱਥੇ ਸੰਦੀਪ ਦੀ ਮੰਮੀ ਵੀ ਡਰ ਜਾਂਦੀ ਹੈ ਕਿ ਕਿਤੇ ਪੁਲਿਸ ਸਾਡੇ ਘਰ ਹੀ ਨਾ ਆ ਜਾਵੇ, ਕਿਉਂਕਿ ਮੇਰੇ ਮੁੰਡੇ ਨੇ ਵੀ ਬਾਹਰ ਜਾਣਾ ਹੈ, ਕਿਤੇ ਉਸ ਨੂੰ ਹੀ ਪੁਲਿਸ ਨਾ ਫੜ ਕੇ ਲੈ ਜਾਵੇ। ਪਰ ਪ੍ਰੀਤ ਦੱਸ ਦਿੰਦੀ ਹੈ ਕਿ ਹੁਣ ਮੈਂ ਵਿੱਕੀ ਨੂੰ ਫੜਾ ਦਿੱਤਾ ਹੈ, ਇਸੇ ਕਰਕੇ ਹੀ ਮੈਨੂੰ ਮੰਮੀ ਨੇ ਘਰੋਂ ਕੱਢ ਦਿੱਤਾ ਹੈ। ਇਹੋ ਜਿਹੀਆਂ ਹੀ ਸੱਸਾਂ ਹੁੰਦੀਆਂ ਨੇ ਜਿਹੜੀਆਂ ਆਪਣਾ ਘਰ ਬਰਬਾਦ ਕਰ ਲੈਂਦੀਆਂ ਨੇ ਆਪਣੇ ਪੁੱਤਾਂ ਦੇ ਮੋਹ ਦੇ ਲਾਲਚ ਵਿੱਚ ਆਣ ਕੇ, ਜਿਨ੍ਹਾਂ ਨੂੰ ਆਪਣੇ ਸਿਰਫ ਪੁੱਤ ਹੀ ਚੰਗੇ ਲੱਗਦੇ ਨੇ, ਭਾਵੇਂ ਉਹ ਜਿੰਨੀਆਂ ਮਰਜ਼ੀ ਗਲਤੀਆਂ ਕਰ ਲੈਣ, ਨੂੰਹਾਂ ਤਾਂ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ। ਫਿਰ ਜਦੋਂ ਉਹ ਸਾਰੀਆਂ ਗੱਲਾਂ ਸੰਦੀਪ ਨੂੰ ਦੱਸ ਦਿੰਦੀ ਹੈ ਤਾਂ ਸੰਦੀਪ ਬੋਲਦੀ ਹੈ ਕਿ ਇੱਕ ਗੱਲੋਂ ਤਾਂ ਤੂੰ ਬਹੁਤ ਵਧੀਆ ਕੀਤਾ, ਕੋਈ ਨਹੀਂ, ਆਪਾਂ ਸਾਰੇ ਰਲ ਮਿਲ ਕੇ ਹੁਣ ਇਸ ਦਾ ਹੱਲ ਵੀ ਜ਼ਰੂਰ ਲੱਭਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।